ਸਤਿ ਸ਼੍ਰੀ ਅਕਾਲ ਜੀ, welcome back to our channel. I hope ਤੁਸੀਂ ਸਾਰੇ ਬਹੁਤ ਵਧੀਆ ਹੋਗੇ। ਅੱਜ ਦੀ ਵੀਡੀਓ ਤੁਸੀਂ ਟਾਈਟਲ ਤੋਂ ਦੇਖ ਲਿਆ ਹੋਣਾ, ਅੱਜ ਹੈਗੀ ਹੈ rakhri ਤੇ ਅੱਜ ਅਸੀਂ rakhri ਦਾ ਵਲੌਗ ਬਣਾਉਣ ਲੱਗੇ ਹਾਂ। ਅੱਜ ਅਸੀਂ ਐਕਸਾਈਟਿਡ ਤਾਂ ਕਰਕੇ ਵੀ ਹਾਂ ਕਿਉਂਕਿ ਅਵਿਰਾਜ ਦੀ ਫਸਟ rakhri ਹੈ ਤੇ ਅਸੀਂ ਅਵਿਰਾਜ ਨੂੰ rakhri ਬੰਨ੍ਹਣੀ, ਉਹਦਾ ਰਿਐਕਸ਼ਨ ਦੇਖਣਾ ਕਿ ਜਦੋਂ ਅਸੀਂ rakhri ਬੰਨ੍ਹਦੇ ਹਾਂ ਉਹ ਕਿਵੇਂ ਰਿਐਕਟ ਕਰਦਾ। ਤੇ ਅੱਜ ਛੋਟੇ ਛੋਟੇ ਮੂਮੈਂਟਸ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਲੀਜ਼ ਸਾਰੀ ਵੀਡੀਓ ਜ਼ਰੂਰ ਦੇਖਿਓ। ਅਗਰ ਵੀਡੀਓ ਵਧੀਆ ਲੱਗਦੀ ਹੈ, ਪਲੀਜ਼ ਕਮੈਂਟ ਜ਼ਰੂਰ ਕਰਿਓ। ਮੈਨੂੰ ਕਾਫੀ ਜਾਣੇ ਕਹਿੰਦੇ ਨੇ ਮੈਸੇਜਿਸ 'ਤੇ, ਅਸੀਂ ਤੁਹਾਡੀ ਵੀਡੀਓ ਦੇਖੀ ਸੀ ਤੇ ਤੁਸੀਂ ਇੱਦਾਂ, ਮਤਲਬ ਜੋ ਵੀ ਨਾ ਵੀਡੀਓ ਦੇ ਰਿਲੇਟਡ ਗੱਲ ਕਰਦੇ ਨੇ, ਬਟ ਮੈਨੂੰ ਨਹੀਂ ਪਤਾ ਲੱਗਦਾ ਤੁਸੀਂ ਵੀਡੀਓ ਦੇਖ ਰਹੇ ਹੋ ਕਿ ਨਹੀਂ। ਅਗਰ ਤੁਸੀਂ ਦੀ ਵੀਡੀਓ ਦੇਖ ਰਹੇ ਹੋ, ਤੁਸੀਂ ਪਲੀਜ਼ ਕਮੈਂਟ ਡਾਊਨ ਜ਼ਰੂਰ ਕਰੋ ਤਾਂ ਕਿ ਮੈਨੂੰ ਪਤਾ ਲੱਗੇ ਕਿ ਹਾਂਜੀ, ਇਹ ਪਰਟੀਕੂਲਰ ਪਰਸਨ ਜਿਹੜੇ ਮੇਰੇ ਨਾਲ ਅਟੈਚ ਨੇ, ਉਹਨਾਂ ਨੇ ਵੀਡੀਓ ਦੇਖੀ ਹੈ। ਤਾਂ ਸੋ ਪਲੀਜ਼ ਕਮੈਂਟ ਜ਼ਰੂਰ ਕਰਿਓ ਐਂਡ ਛੋਟੇ ਛੋਟੇ ਮੂਮੈਂਟਸ ਆ ਸ਼ੇਅਰ ਕਰਾਂ। ਤੁਹਾਨੂੰ ਆਹ ਮੇਕਅਪ ਲੁੱਕ ਵਧੀਆ ਲੱਗ ਰਿਹਾ, ਇਹ ਮੈਂ ਇਹਦੇ 'ਤੇ ਵੀ ਵੀਡੀਓ ਬਣਾਈ ਹੈ, ਇਹ ਹੁਣ ਨੈਕਸਟ ਵੀਡੀਓ ਆਏਗੀ, ਤੁਸੀਂ ਪਲੀਜ਼ ਜ਼ਰੂਰ। ਮੈਂ ਐਕਚੁਅਲੀ ਇਕੱਲੀ ਹੈਗੀ ਆ, ਅਵਿਰਾਜ ਆਪਣੇ ਪਾਪਾ ਕੋਲ, ਉਹ ਤੰਗ ਬਹੁਤ ਕਰ ਰਿਹਾ ਸੀ। ਫਿਰ ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਥੋੜ੍ਹਾ ਜਿਹਾ ਵੀਡੀਓ ਸ਼ੂਟ ਕਰ ਲੈਣ ਦਿਓ। ਇੰਨੀ ਜਲਦੀ ਜਲਦੀ ਮੈਂ ਵੀਡੀਓ ਬਣਾਈ, ਪਹਿਲਾਂ ਮੇਕਅਪ ਲੁੱਕ ਕ੍ਰੀਏਟ ਕੀਤਾ ਐਂਡ then ਹੁਣ ਵਲੌਗ ਦੀ ਸਟਾਰਟਿੰਗ ਕਰਨ ਲੱਗੀ ਹਾਂ। ਫਿਰ ਸਾਰਾ ਕੁਛ ਤੁਹਾਨੂੰ, ਮੈਂ ਵੀ rakhri ਬੰਨ੍ਹਣੀ ਆਪਣੇ ਬ੍ਰਦਰ ਨੂੰ, ਮੈਂ ਉਹ ਵੀ ਸ਼ੋਅ ਕਰਾਂਗੀ। ਸਾਰਾ ਜੋ ਵੀ ਅੱਜ ਦੇ ਦਿਨ ਅਸੀਂ ਕਰ ਰਹੇ ਹਾਂ, ਸਾਰਾ ਕੁਛ ਤੁਹਾਨੂੰ ਸ਼ੋਅ ਕਰਾਂਗੇ। ਪਲੀਜ਼ ਲਾਈਕ ਜ਼ਰੂਰ ਕਰਕੇ ਜਾਇਓ, ਕਮੈਂਟ ਵੀ ਜ਼ਰੂਰ ਕਰਕੇ ਜਾਇਓ ਤਾਂ ਕਿ ਮੈਨੂੰ ਪਤਾ ਲੱਗ ਜਾਏ ਤੁਸੀਂ ਕਮੈਂਟ ਕੀਤਾ। ਅਗਰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀ ਕਰ ਲਓ, ਕਿਉਂਕਿ ਫਿਰ ਅਗਰ ਮੈਂ ਵੀਡੀਓ ਅਪਲੋਡ ਕਰਦੀ ਤੁਹਾਨੂੰ ਨਹੀਂ ਪਤਾ ਚੱਲਦਾ। ਜਦੋਂ ਤੁਸੀਂ ਸਬਸਕ੍ਰਾਈਬ ਕੀਤਾ, ਉਹਦੇ ਨਾਲ ਬੈਲ ਆਈਕਨ ਵੀ ਆ, ਉਹਨੂੰ ਵੀ ਜ਼ਰੂਰ ਕਲਿੱਕ ਕਰੋ। ਤੁਸੀਂ ਸਬਸਕ੍ਰਾਈਬ ਕਰ ਦਿੰਦੇ ਹੋ ਬਟ ਤੁਹਾਨੂੰ ਮੇਰੀ ਵੀਡੀਓਜ਼ ਨਹੀਂ ਆਉਂਦੀ ਕਿਉਂਕਿ ਤੁਸੀਂ ਨੋਟੀਫਿਕੇਸ਼ਨ ਨੂੰ ਆਲ ਨਹੀਂ ਕੀਤਾ ਹੁੰਦਾ, ਫਿਰ ਇਸ ਕਰਕੇ ਵੀਡੀਓ ਨਹੀਂ ਆ ਪਾਉਂਦੀਆਂ। ਫਿਰ ਤੁਸੀਂ ਕਰ ਦਿਓ। ਹੁਣ ਅਸੀਂ ਵਲੌਗ ਸਟਾਰਟ ਕਰਦੇ ਹਾਂ। ਇਹ ਦੇਖੋ ਜੀ, ਇੱਥੇ ਚੱਲ ਰਿਹਾ ਅਵਿਰਾਜ ਦਾ rakhri ਫੋਟੋ ਸ਼ੂਟ। ਅਵਿਰਾਜ ਦੀ ਫਰਸਟ rakhri ਹੈ ਤੇ ਅਸੀਂ ਇਹਦਾ ਫੋਟੋ ਕਰ ਰਹੇ ਸੀ। ਅਵਿਰਾਜ ਬਹੁਤ ਐਕਸਾਈਟਿਡ ਸੀ, ਖੇਡ ਰਿਹਾ ਸੀ ਰੱਖੜੀਆਂ ਨਾਲ, ਚਾਕਲੇਟਸ ਫੜ ਰਿਹਾ ਸੀ, ਕਾਫੀ ਉਹ ਵੀ ਇੰਜੋਏ ਕਰ ਰਿਹਾ ਸੀ ਇਸ ਮੂਮੈਂਟ ਨੂੰ। ਤੇ ਅਸੀਂ ਤੇ ਆਲਰੇਡੀ ਬਹੁਤ ਕਰ ਰਹੇ ਸੀ ਕਿਉਂਕਿ ਅਵਿਰਾਜ ਦੀ ਫਰਸਟ rakhri ਹੈ, ਸਾਨੂੰ ਬਹੁਤ ਐਕਸਾਈਟਮੈਂਟ ਸੀ। ਚਲੋ ਜੀ, ਹੁਣ rakhri ਦੀ ਸੈਲੀਬ੍ਰੇਸ਼ਨ ਸਟਾਰਟ ਕਰਦੇ ਹਾਂ। ਹੈਲੋ ਜੀ, ਅਸੀਂ ਹੁਣ rakhri ਬੰਨ੍ਹਣ ਲੱਗੇ। ਮਿਲੋ ਮੇਰੇ ਭਰਾ ਨੂੰ,
ਹੈਲੋ।
ਮੇਰੀ ਭਾਬੀ ਨੂੰ ਮਿਲੋ।
ਹੈਲੋ।
ਹੁਣ ਅਸੀਂ ਕਰਨ ਲੱਗੇ ਹਾਂ rakhri ਦੀ ਪਹਿਲਾਂ ਸਟਾਰਟਿੰਗ ਕਮਲ ਤੋਂ, ਫਿਰ ਆਏਗੀ ਅਵਿਰਾਜ ਦੀ ਟਰਨ। ਹੁਣ ਮੈਂ ਵੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਚੁਣ ਕੇ ਲੈ ਕੇ ਆਈ ਹਾਂ ਰੱਖੜੀਆਂ, ਬਹੁਤ ਵਧੀਆ ਵਧੀਆ ਰੱਖੜੀਆਂ ਲੈਂਦੀਆਂ ਮੈਂ।
ਹਾਂ, ਬਹੁਤ ਵਧੀਆ।
ਹਨਾ? ਆਹੋ। ਚਲੋ ਮੈਂ ਪਹਿਲਾਂ ਇਹ ਵਾਲੀ rakhri ਬੰਨ੍ਹਦੀ ਹਾਂ, ਪਰ ਇੰਡੀਆ ਦੇ ਕੰਪੈਰੀਜ਼ਨ ਮੈਨੂੰ ਮਤਲਬ ਉੱਥੇ ਜ਼ਿਆਦਾ ਵਧੀਆ ਹੁੰਦੀਆਂ ਹਨਾ। ਉੱਥੇ ਜਿੱਦਾਂ ਲਾਈਟਸ ਵੀ ਹੁੰਦੀਆਂ ਨਾ, ਕਿੰਨਾ ਕੁਛ ਹੁੰਦਾ।
ਹਾਂ, ਸਹੀ ਗੱਲ ਹੈ। ਹਾਂ।
ਹੁਣ ਮੈਂ ਬੰਨ੍ਹਣ ਲੱਗੀ ਪਹਿਲਾਂ। ਮੈਂ ਖਰਾਬ ਕਰ ਲਈ। It's okay. ਰੱਖੋ ਭਾਬੀ ਵਾਲੀ rakhri.
ਹੁਣ ਮੇਰੀ ਭਾਬੀ ਦੀ ਵਾਰੀ। ਆਹ ਕਿੰਨਾ ਈਜ਼ੀ ਕੰਮ ਸੀ।
ਸਹੀ।
ਕਿਹੜੀ ਵਾਲੀ ਖਾਓਗੇ? ਕਿਹੜੀ ਵਾਲੀ ਖਾਵਾਂ ਮੈਂ?
ਤੁਸੀਂ ਕਿਹੜੀ ਖਾਣੀ?
ਕਿਹੜੀ ਵਾਲੀ? Milk cake.
ਜਿਹੜੀ ਮਰਜ਼ੀ।
Thank you.
ਅੱਛਾ, ਹੁਣ ਮੈਂ ਤੇ ਬਸ ਪ੍ਰੋਸੀਜਰ ਇਹੋ ਹੀ ਹੈ, ਬਸ ਇੱਕ chocolate.
ਹੁਣ ਅੱਗੇ ਦਾ ਪ੍ਰੋਸੀਜਰ।
Thank you so much.
$100 ਨਹੀਂ।
ਅੱਛਾ।
ਨਹੀਂ ਜੀ, ਨਹੀਂ ਜੀ, ਨੋ।
ਪਲੀਜ਼।
ਅੱਛਾ, ਤੈਨੂੰ ਮੈਂ ਇਦਾਂ ਕਰਦਾ, ਤੂੰ ਨਾ ਲਾ, ਕਿੰਨੇ ਬਹੁਤ ਹੈ।
ਦੇਖੋ ਗਾਇਜ਼, ਵੇਖੋ, ਸਾਰੇ ਜਾਣੇ ਵੇਖੋ ਕਿ ਮੈਨੂੰ ਮਿਲਦੇ ਪਏ ਆ ਸਿਰਫ $5।
500।
ਨਹੀਂ, ਸਿਰਫ $5। ਵੇਖੋ, ਤੁਸੀਂ ਕਮੈਂਟ ਡਾਊਨ ਕਰਕੇ ਦੱਸੋ ਕਿ ਮੈਨੂੰ ਐਕਸੈਪਟ ਕਰਨੇ ਚਾਹੀਦੇ ਕਿ ਨਹੀਂ ਕਰਨੇ ਚਾਹੀਦੇ।
ਤੇ ਫੜਾ ਫਿਰ $5।
ਨਹੀਂ, ਇਹ ਵੀ ਮੈਂ ਰੱਖੂੰਗੀ ਤੇ ਹੋਰ ਵੀ ਦੋ ਨਾ।
ਨਹੀਂ ਨਹੀਂ, ਹੋਰ ਨਹੀਂ, ਬਸ ਆ ਪੰਜ ਦੇ ਸਿਵਾਏ ਮੈਂ 10 ਆ ਕਰ ਦੇਣਾ, 100, that's it.
ਮੈਂ ਨਹੀਂ,
ਬਹੁਤ ਹੈ।
$100 ਤੁਹਾਡੇ ਹਿਸਾਬ ਨਾਲ ਸਹੀ ਆ ਕਿ ਨਹੀਂ ਆ?
ਬਸ ਸਹੀ ਹੈ।
ਬਹੁਤ ਸਹੀ ਆ।
ਨਹੀਂ, ਰਿਜੈਕਟ ਕਰ ਦਿੱਤੇ। ਨਹੀਂ ਜੀ, ਇਦਾਂ ਨਹੀਂ ਹੁੰਦਾ।
ਕਿਉਂ ਇਦਾਂ ਨਹੀਂ ਹੁੰਦਾ? ਹੋਰ ਤੈਨੂੰ ਕੀ ਚਾਹੀਦਾ?
ਨਹੀਂ ਨਾ, ਸਾਰਿਆਂ ਦੇ, ਇੱਕ ਨਿਸ਼ੂ ਦੇ ਵੰਡੇ ਦਾ, ਪਿੰਕੀ ਦੇ ਵੰਡੇ ਦਾ, ਪਰੀ, ਸਾਰਿਆਂ ਜਣਿਆਂ ਦੇ ਵੰਡੇ ਦਾ ਤੇ ਮੈਂ ਹੀ ਲਵਾਂਗੀ ਨਾ।
ਅੱਛਾ ਚੱਲ ਆ ਇੱਕ ਚੀਜ਼ ਹੈਗੀ ਸੀ।
ਹੁਣ ਸਾਰੀਆਂ ਭੈਣਾਂ ਇੰਡੀਆ 'ਚ ਹੀ ਨੇ।
ਆ ਲੈ।
ਸੋ ਹਾਏ, ਮੈਨੂੰ ਉੱਲੂ ਬਣਾਇਆ। ਆ ਕਹਿੰਦੇ ਕੁਛ ਨਹੀਂ। ਓ ਮਾਈ ਗॉड, ਮੈਂ ਤੇ ਪੂਰੀ ਨਜ਼ਰ ਰੱਖੀ ਸੀ।
ਇਹ ਵੀ ਪਤਾ।
ਮੈਨੂੰ ਇਦਾਂ ਦਾ ਹੀ ਚਾਹੀਦਾ ਸੀ ਵੱਡਾ, ਜਿਹਦਾ ਵੀ ਰਾਜ ਨਾਲ ਕਿਤੇ ਜਾਣਾ ਹੁੰਦਾ ਹੈ ਤੇ ਮੈਨੂੰ ਚਾਹੀਦਾ ਸੀ ਵੱਡਾ ਬੈਗ। ਵੇਖੋ ਕਿੰਨਾ ਸੋਹਣਾ। ਤੁਸੀਂ ਕਮੈਂਟ ਡਾਊਨ ਕਰਕੇ ਦੱਸੋ ਤੁਹਾਨੂੰ ਵਧੀਆ ਲੱਗਾ। ਆਲਡੋ ਦਾ ਬੈਗ ਹੈ, ਬਹੁਤ ਸੋਹਣਾ ਹੈ।
ਬਹੁਤ ਸੋਹਣਾ, ਵੈਰੀ ਨਾਈਸ।
ਬਹੁਤ ਵਧੀਆ। Thank you so much. ਇਹ ਕਿਹਦੀ ਚੋਇਸ ਸੀ, ਪਹਿਲਾਂ ਮੈਨੂੰ ਦੱਸੋ। ਨਾਲ ਮੈਨੂੰ $100 ਵੀ ਮਿਲੇ।
ਜਿਹਦੀ ਮਰਜ਼ੀ ਸਮਝ ਲਓ।
ਹੁਣ ਮੈਂ ਪਰਸ 'ਚ ਪਾਉਣਾ।
ਹੁਣ ਤੁਸੀਂ ਸੈਟੀਸਫਾਈਡ?
ਹਾਂ, ਹੁਣ ਠੀਕ ਹੈ। ਅਵਿਰਾਜ ਨੂੰ ਐ ਲਈ ਆ ਤੁਸੀਂ ਰੱਖ ਲਓ, ਮੈਂ ਤੁਹਾਡੇ ਕੋਲ ਬਾਅਦ ਚ ਲੈਂਦੀ।
ਅੱਛਾ, ਹੁਣ ਨਹੀਂ ਮਿਲਣੇ, ਹੁਣ ਇਹ ਤੇ ਮੇਰੇ ਹੈਗੇ ਦੱਸ।
ਨਹੀਂ, ਮੇਰੇ ਆ, ਮੈਂ ਨਹੀਂ ਦਵਾਂਗੀ।
ਹਾਂ।
ਕਿਉਂ ਵੀਰਾ ਨਾ? ਚਲੋ ਰੱਖੜੀ ਬੰਨੀ ਅਸੀਂ ਵਿਰਾਜ ਨੂੰ, ਹੈਨਾ? ਚਲੋ ਅਵਿਰਾਜ, ਇੱਧਰ ਦੇਖੋ।
ਬੇਬੀ।
ਹੈਪੀ rakhri.
Aviraj, Happy Raksha Bandhan, happy Rakhri, happy Rakhri.
Aviraj.
ਵਾਹ, ਸੋਹਣੀ rakhri. ਨੋ ਕਾਕਾ ਤੂੰ ਹੋਰ ਬੰਨਾ ਰੱਖੜੀ ਕਿ ਇੱਕ ਹੀ ਰਹਿਣ ਦੇਵਾਂ?
ਨਹੀਂ, ਠੀਕ ਹੈ। ਇੱਕ ਬਹੁਤ।
ਇੱਕ ਹੀ ਬਹੁਤ ਹੈ ਨਾ? ਥੋੜਾ ਜਿਹਾ ਮਿੱਠਾ ਕਰਨਾ।
Yummy.
Yummy, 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 yummy.
Yummy, yummy.
Yummy, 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 ਕਾਕਾ।
Aviraj Di First Rakhdi ਹੈ, firstrakhi ਹੈ ਨਾ। ਚਲੋ ਫੋਟੋ ਖਿਚਾ ਲਓ, ਫੋਟੋ ਖਿਚਾ ਲਓ ਅਵਿਰਾਜ ਉਧਰ।
ਉਧਰ
ਮੈਂ ਕਰੋ ਹੱਥ।
ਅਨੂ ਇੰਡੀਆ ਤੋਂ ਆਈ ਆ, ਡੈਡੀ ਦੀ ਤੇ ਕਮਲ ਦੀ ਰੱਖੜੀ।
ਆ ਤੁਹਾਨੂੰ ਇੰਡੀਆ ਤੋਂ ਪਾਰਸਲ ਆਇਆ, ਮੈਨੂੰ ਨਹੀਂ, ਕਮਲ ਨੂੰ ਤੇ ਡੈਡੀ ਨੂੰ। ਇੰਡੀਆ ਦੀ ਡੈਡੀ ਨੂੰ ਵੀ ਭੇਜ ਦਿਓ।
ਡੈਡੀ ਆ ਜਾਓ ਅੰਦਰ।
ਆ ਜਾਓ, ਤੁਸੀਂ ਵੀ ਬਹਿ ਜਾਓ।
ਆ ਜਾਓ ਡੈਡੀ। ਇਹ ਆਈ ਹੈ ਫॉर ਮਾਮਾ ਜੀ। ਇਹ ਮੇਰੇ ਖਿਆਲ ਨੀਤੂ ਜੋਤੀ ਦੀਦੀ ਵੱਲੋਂ ਆਈ ਹੈ। ਇਹ ਆਈ ਆ ਪਿੰਕੀ ਪਰੀ।
ਸ਼ਿਵਾਨੀ ਦੀ।
ਇਹ ਆਈ ਨੀਤੂ ਦੀਦੀ ਐਂਡ ਜੋਤੀ ਦੀਦੀ ਵੱਲੋਂ।
ਚੱਲ ਤੂੰ ਵੀ ਫਟਾਫਟ ਬੰਨ ਤੇ ਤੂੰ ਵੀ ਬਣਾ ਦੇ।
ਸ਼ਿਵਾਨੀ ਦੀ ਹੈ।
ਇਹ ਆਈ ਆ ਵਿਰਾਜ ਦੀ ਰੱਖੜੀ ਪੀਹੂ ਵੱਲੋਂ।
ਉਹ ਵੀ ਦੱਸ ਦੇਣਾ ਕਿਹੜੀ ਰੱਖੜੀ ਉਹ ਜਿਹੜੀ।
ਆਹ ਵਾਲੀ ਪੀਹੂ ਨੇ ਸੈਂਡ ਕੀਤੀ।
ਚੁੱਪ ਮਾਸੀ।
ਓਕੇ, ਪਹਿਲਾਂ ਮੈਂ ਹੁਣ ਸ਼ੁਰੂ ਕਰਦੀ ਹਾਂ ਨੀਤੂ ਜੋਤੀ ਦੀਦੀ ਦੀ ਰੱਖੜੀ। ਹਾਂਜੀ, ਇਹ ਆਈਆਂ ਨੇ ਜੀ ਇੰਡੀਆ ਤੋਂ ਰੱਖੜੀਆਂ। ਮੇਰੇ ਭੂਆ ਜੀ ਨੇ, ਮੇਰੀਆਂ ਭੈਣਾਂ ਨੇ, ਸਾਰਿਆਂ ਨੇ ਰੱਖੜੀਆਂ ਭੇਜੀਆਂ ਨੇ। ਇੱਥੇ ਮੈਂ ਆਪਣੇ ਵੱਡੇ ਭੂਆ ਜੀ ਦੀ ਰੱਖੜੀ ਬੰਨ੍ਹ ਰਹੀ ਹਾਂ, ਫਿਰ ਮੈਂ ਬੰਨਾਂਗੀ ਛੋਟੇ ਭੂਆ ਜੀ ਦੀ, ਫਿਰ ਨੀਤੂ ਦੀਦੀ, ਜੋਤੀ ਦੀਦੀ, ਪਿੰਕੀ, ਪਰੀ, ਨਿਸ਼ੂ, ਮਹਿਕ, ਸਾਰਿਆਂ ਦੀ ਮੈਂ ਟਰਨ ਬਾਏ ਟਰਨ ਰੱਖੜੀ ਬੰਨ੍ਹ ਲਈ। ਤੁਸੀਂ ਹੁਣ ਸਾਰੇ ਆਪਣੀਆਂ ਵੀਡੀਓ ਦੇਖੋ ਅਤੇ ਗੈਸ ਕਰੋ ਕਿ ਤੁਹਾਡੀ ਰੱਖੜੀ ਕਿਹੜੀ ਕਿਹੜੀ ਹੈਗੀ ਹੈ। ਫਿਰ ਉਸ ਤੋਂ ਬਾਅਦ ਡੈਡੀ ਨੂੰ ਰੱਖੜੀ ਬੰਨ੍ਹਣ ਤੋਂ ਬਾਅਦ ਫਿਰ ਆ ਗਈ ਕਮਲ ਦੀ ਟਰਨ। ਕਮਲ ਨੂੰ ਮੈਂ ਸਾਰਿਆਂ ਦੀ ਰੱਖੜੀ ਬੰਨ੍ਹੀ। ਅਸੀਂ ਸਾਰਿਆਂ ਨੇ ਤੁਹਾਨੂੰ ਸਾਰਿਆਂ ਨੂੰ ਬਹੁਤ ਮਿਸ ਕੀਤਾ ਅਤੇ ਹੁਣ ਤੁਹਾਡੇ ਲਈ ਇਹ ਵੀਡੀਓ ਵੀ ਬਣਾਈ ਹੈ। ਤੁਸੀਂ ਦੇਖਿਓ, ਜਦੋਂ ਦੇਖੋਗੇ ਤਾਂ ਤੁਸੀਂ ਕਮੈਂਟ ਵੀ ਜ਼ਰੂਰ ਕਰਿਓ ਕਿ ਤੁਸੀਂ ਦੇਖ ਲਈ ਹੋਈ ਹੈ। ਫਿਰ ਜਦੋਂ ਕਮਲ ਦੀ ਵੀ ਰੱਖੜੀ ਹੋ ਗਈ, ਡੈਡੀ ਦੀ ਵੀ ਹੋ ਗਈ, ਫਿਰ ਉਸ ਤੋਂ ਬਾਅਦ ਟਰਨ ਆਈ ਅਵਿਰਾਜ ਦੀ। ਅਵਿਰਾਜ ਦੀ ਇੱਕਦਮ ਸਪੈਸ਼ਲ ਰੱਖੜੀ ਆਈ ਹੈ, ਅਵਿਰਾਜ ਨੂੰ ਭੇਜੀ। ਅਵਿਰਾਜ ਦੀ ਦੀਦੀ ਪੀਹੂ ਨੇ ਰੱਖੜੀ ਭੇਜੀ ਹੈ। ਬਹੁਤ ਸੋਹਣੀ ਰੱਖੜੀ ਭੇਜੀ ਹੈ ਪੀਹੂ, ਅਵਿਰਾਜ ਨੂੰ ਬਹੁਤ ਪਸੰਦ ਆਈ ਸੀ, ਅਸੀਂ ਵੀ ਬਹੁਤ ਪਸੰਦ ਕੀਤੀ। Thank you. Aviraj ਦੀ ਇਹ firstrakhi ਹੈ ਅਤੇ ਅਵਿਰਾਜ ਸਾਰੇ ਪਾਸੇ ਦੇਖ ਰਿਹਾ ਸੀ ਕਿ ਇਹ ਹੋ ਕੀ ਰਿਹਾ, ਉਹਨੂੰ ਸਮਝ ਨਹੀਂ ਆ ਰਿਹਾ ਸੀ। ਫਿਰ ਬਾਰ-ਬਾਰ ਆਪਣਾ ਹੱਥ ਦੇਖ ਰਿਹਾ ਸੀ ਕਿ ਇਹ ਮੇਰੇ ਹੱਥ 'ਤੇ ਕੀ ਹੈਗਾ। ਉਹ ਇੰਨਾ ਸੋਹਣਾ ਮੂਮੈਂਟ ਸੀ ਨਾ, ਬਹੁਤ ਵਧੀਆ ਸੀ। ਫਿਰ ਉਸ ਤੋਂ ਬਾਅਦ ਆ ਗਈ ਟਰਨ, ਭਾਬੀ ਵਾਲੀ ਰੱਖੜੀ ਦੀ ਟਰਨ ਆ ਗਈ। ਹੁਣ ਤੁਸੀਂ ਸਾਰੇ ਆਪੇ ਪਛਾਣੋ ਕਿਹਦੀ ਕਿਹੜੀ ਵਾਲੀ ਰੱਖੜੀ ਹੈ। ਸਭ ਤੋਂ ਪਹਿਲਾਂ ਵੈਸੇ ਮੈਂ ਬੰਨੀ ਸੀ ਨੀਤੂ ਦੀਦੀ, ਜੋਤੀ ਦੀਦੀ ਦੀ, ਫਿਰ ਉਸ ਤੋਂ ਬਾਅਦ ਬਾਕੀ ਸਾਰੀ ਭੈਣਾਂ ਦੀ, ਪਿੰਕੀ, ਪਰੀ, ਨਿਸ਼ੂ, ਮਹਿਕ, ਸਭ ਦੀ ਬੰਨੀ। ਤੁਸੀਂ ਹੁਣ ਖੁਦ ਕਮੈਂਟ ਕਰਕੇ ਦੱਸਿਓ।
ਹੁਣ ਟਰਨ ਆ ਗਈ ਜੀ ਮੇਰੇ ਛੋਟੇ ਵੀਰੇ ਹਰਵਿਨ ਦੀ। ਫਿਰ ਮੈਂ ਹਰਵਿਨ ਨੂੰ ਰੱਖੜੀ ਬੰਨੀ। ਹਾਂ, ਮੈਂ ਤੁਹਾਡੇ ਨਾਲ ਇੱਥੇ ਗੱਲ ਸ਼ੇਅਰ ਕਰਨਾ ਚਾਹਾਂਗੀ। ਐਕਚੁਅਲੀ ਵਲੌਗ ਦੀ ਐਡੀਟਿੰਗ ਉਸੇ ਦਿਨ ਹੋ ਗਈ ਸੀ, ਰੱਖੜੀ ਵਾਲੇ ਦਿਨ, ਬਟ ਇੱਦਾਂ ਹੋਇਆ ਕਿ ਮੇਰੇ ਲਾਈਕ ਫੋਨ ਦੀ ਨਾ ਸਪੇਸ ਦੀ ਕੁਝ ਪ੍ਰੋਬਲਮ ਹੋ ਗਈ ਸੀ, ਜਿਹਦੇ ਕਰਕੇ ਮੈਂ ਡਾਊਨਲੋਡ ਨਹੀਂ ਕਰ ਪਾਈ। ਫਿਰ ਮੈਂ ਸਾਰੀ ਵੀਡੀਓਜ਼ ਨੂੰ ਦੂਸਰੇ ਫੋਨ 'ਚ ਸੈਂਡ ਕੀਤਾ, ਫਿਰ ਉਹਨੂੰ ਐਡਿਟ ਕੀਤਾ ਥੋੜ੍ਹਾ ਬਹੁਤ। ਮੈਨੂੰ ਪਤਾ ਨਹੀਂ ਹੁਣ ਕਲੈਰਿਟੀ ਦਾ ਕੋਈ ਡਿਫਰੈਂਸ ਹੋਇਆ ਹੋਏਗਾ ਕਿ ਨਹੀਂ, ਪਤਾ ਨਹੀਂ, ਸੋ ਸੋਰੀ। ਅਤੇ ਇਸ ਕਰਕੇ ਵਲੋਗ ਆਉਣ ਦੇ ਵਿੱਚ ਥੋੜ੍ਹਾ ਟਾਈਮ ਪੈ ਗਿਆ, ਵੈਸੇ ਉਸ ਦਿਨ ਹੀ ਨਹੀਂ ਤਾਂ ਹੋ ਜਾਣਾ ਸੀ। ਇੱਥੇ ਜੀ ਮੈਂ ਮਹਿਕ ਦੀ ਵੀ ਰੱਖੜੀ ਬੰਨ੍ਹ ਦਿੱਤੀ, ਫਿਰ ਹਰਵਿਨ ਨੂੰ ਮਿਠਾਈ ਖਿਲਾਈ। ਫਿਰ ਹਰਵਿਨ ਇੱਥੇ ਐਕਸਾਈਟਿਡ ਸੀ। ਉਹ ਐਕਸਾਈਟਿਡ ਇਸ ਕਰਕੇ ਸੀ ਕਿਉਂਕਿ ਇੱਥੇ ਹਰਵਿਨ ਨੇ ਮੈਨੂੰ ਗਿਫਟ ਦੇਣਾ ਸੀ ਅਤੇ ਹਰਵਿਨ ਇਸ ਕਰਕੇ ਖੁਸ਼ ਹੁੰਦਾ ਪਿਆ ਸੀ। ਉਹ ਮੈਨੂੰ ਗਿਫਟ ਦੇ ਕੇ ਬਹੁਤ ਜ਼ਿਆਦਾ ਖੁਸ਼ ਹੁੰਦਾ ਪਿਆ ਸੀ। ਉਹ ਮੈਨੂੰ ਗਿਫਟ ਵੀ ਹਰਵਿਨ ਦਾ ਬਹੁਤ ਪਸੰਦ ਆਇਆ। Thank you ਹਰਵਿਨ, ਬਹੁਤ ਸੋਹਣਾ ਸੀ ਗਿਫਟ, ਬਹੁਤ ਵਧੀਆ ਲੱਗਾ ਮੈਨੂੰ, thank you. ਫਿਰ ਟਰਨ ਆ ਗਈ ਜੀ ਮੇਰੇ ਸਭ ਤੋਂ ਛੋਟੇ ਵੀਰੇ ਦੀ, ਵਾਰਿਸ ਵੀਰੇ ਦੀ। ਵਾਰਿਸ ਨੂੰ ਮੈਂ ਫਟਾਫਟ ਰੱਖੜੀ ਬੰਨ੍ਹ ਦਿੱਤੀ ਸੀ ਕਿ ਉਹ ਰੋਣ ਨਾ ਲੱਗ ਜੇ ਕਿ ਇਹ ਕੀ ਕਰਦੀ ਪਈ ਹੈ ਮੇਰੀ ਦੀਦੀ। ਮੈਂ ਜਲਦੀ ਜਲਦੀ ਬੰਨ੍ਹ ਦਿੱਤੀ। ਇੱਥੇ ਮੈਂ ਆਪਣੇ ਸਾਰੇ ਵੀਰਿਆਂ ਨੂੰ ਮਿਸ ਕੀਤਾ, ਦੀਪੂ ਵੀਰਾ, ਵਿਸ਼ਾਲ ਵੀਰਾ, ਹੈਰੀ ਵੀਰਾ, ਗੁਰਵੀਰ ਵੀਰਾ, ਸਾਰਿਆਂ ਨੂੰ।
ਦੂਜੇ
ਆ ਆ ਆ।
ਆ ਵੇਖ, ਆ ਵੇਖ ਕਾਕਾ ਸੋਹਣਾ, ਕਾਕਾ ਸੋਹਣਾ, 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 ਸੋਹਣਾ ਮੋਨਾ, ਸੋਹਣਾ ਮੋਨਾ, ਸੋਹਣਾ ਮੋਨਾ, ਸੋਹਣਾ ਮੋਨਾ,
ਹੂੰ।
ਇਹਨੂੰ ਹੱਥ 'ਚ ਰੱਖੜੀ ਫੜਾ ਦਿਓ ਇੱਕ,
ਸੋਹਣਾ ਮੋਨਾ।
ਲੈ ਲਾ।
ਆ ਰਾਈਟ ਵਾਲੇ ਹੈਂਡ 'ਚ।
ਪਾ ਦੇ, ਪਾ ਦੇ, ਪਾ ਦੇ।
ਫਿਰ ਟਰਨ ਆਈ ਜੀ ਮੇਰੇ ਮੰਮਾ ਦੀ। ਮੇਰੀ ਮੰਮਾ ਨੇ ਇੱਥੇ ਮਾਮੂ ਨੂੰ ਰੱਖੜੀ ਬੰਨ੍ਹੀ ਹੈ ਪੂਰੇ 10 ਸਾਲ ਬਾਅਦ। 2014 ਦੇ ਵਿੱਚ ਮੇਰੇ ਮਾਮੂ ਆ ਗਏ ਸੀ ਕੈਨੇਡਾ। ਫਿਰ ਉਸ ਤੋਂ ਬਾਅਦ ਲਾਈਕ ਮੰਮਾ ਕੋਰੀਅਰ ਕਰਦੇ ਹੁੰਦੇ ਸੀ ਅਤੇ ਫਿਰ ਉਹਨਾਂ ਨੇ ਇਸ ਵਾਰ ਆਪਣਾ ਖੁਦ ਰੱਖੜੀ ਬੰਨ੍ਹੀ ਅਤੇ ਮੰਮਾ ਬੜਾ ਇਮੋਸ਼ਨਲ ਹੁੰਦੇ ਪਏ ਸੀ ਇੱਥੇ। ਫਿਰ ਮੰਮਾ ਨੇ ਜਦੋਂ ਆਪਣੀ ਬੰਨ੍ਹ ਦਿੱਤੀ, ਫਿਰ ਮੇਰੇ ਇੱਕ ਮਾਸੀ ਇੰਡੀਆ ਨੇ, ਉਹਨਾਂ ਦੇ ਵੰਡੇ ਦੀ ਰੱਖੜੀ ਬੰਨ੍ਹੀ। ਅਸੀਂ ਮਾਸੀ ਤੁਹਾਨੂੰ ਵੀ ਇੱਥੇ ਬਹੁਤ ਮਿਸ ਕੀਤਾ ਸੀ।
ਵਾਰਿਸ ਮੇਰਾ ਸੋਹਣਾ, ਮੇਰਾ ਮੋਹਣਾ, ਸੋਨਾ ਸੋਨਾ ਮੋਨਾ, ਖੰਡ ਦਾ ਖਿਡੌਣਾ, ਸੋਨਾ ਮੋਨਾ ਮੋਨਾ। ਯੇ!
ਕਲੈਪਿੰਗ। ਇਹ ਮੇਰੇ ਸਭ ਤੋਂ ਛੋਟੇ ਮਾਸੀ ਨੇ। ਮਾਸੀ ਨੇ ਵੀ ਰੱਖੜੀ ਬੰਨ੍ਹ ਲਈ ਸੀ, ਵਾਰਿਸ ਨੂੰ ਵੀ, ਮਾਮੂ ਨੂੰ ਵੀ। ਫਿਰ ਟਰਨ ਆਈ ਇੱਥੇ ਨਰਮਿਨ, ਮੇਰੀ ਮਾਸੀ ਦੀ ਬੇਟੀ, ਸਭ ਤੋਂ ਛੋਟੀ ਸਾਡੀ ਭੈਣ ਹੈ। ਨਰਮਿਨ ਨੇ ਬੰਨ੍ਹੀ ਕਮਲ ਵੀਰੇ ਨੂੰ ਰੱਖੜੀ। ਇੱਥੇ ਮਾਸੀ ਹੱਸ ਰਹੇ ਸੀ, ਮਾਸੀ ਕਹਿ ਰਹੇ ਸੀ ਕਮਲ ਨੂੰ, ਸਭ ਤੋਂ ਛੋਟੀ ਤੇ ਸਭ ਤੋਂ ਸੋਹਣੀ ਭੈਣ। ਮੈਂ ਸਹੀ ਕਿਹਾ ਮਾਸੀ, ਮੇਰੀ ਭੋਲੂ ਜਿਹੀ ਭੈਣ, ਮੇਰਾ ਗੁੱਗਾ ਬੁੱਗਾ। ਫਿਰ ਆ ਗਈ ਜੀ ਟਰਨ ਦੇਵਰ ਭਾਬੀ ਦੀ, ਇਹਨਾਂ ਨੇ ਰੱਖੜੀ ਬੰਨ੍ਹੀ। ਸਾਰਾ ਕੁਛ ਵਧੀਆ ਵਧੀਆ ਹੋ ਗਿਆ। Thank you ਭੂਆ ਜੀ, ਮੇਰੀ ਸਾਰੀਆਂ ਭੈਣਾਂ ਨੂੰ ਤੁਸੀਂ ਰੱਖੜੀ ਸੈਂਡ ਕੀਤੀ, ਬਹੁਤ ਵਧੀਆ ਸੈਲੀਬ੍ਰੇਸ਼ਨ ਹੋ ਗਿਆ। ਮੈਂ ਸਭ ਦੀ ਰੱਖੜੀ ਬੰਨ੍ਹ ਦਿੱਤੀ ਸੀ, ਤੁਸੀਂ ਦੇਖ ਲਈ। ਮੈਂ ਸਾਰੇ ਆਪਣੇ ਵੀਰਿਆਂ ਨੂੰ ਵੀ ਬਹੁਤ ਮਿਸ ਕੀਤਾ। ਫਿਰ ਅਸੀਂ ਬਹੁਤ ਇੰਜੋਏ ਕੀਤਾ। ਤੁਸੀਂ ਹੁਣ ਵੀਡੀਓ ਦੇਖ ਕੇ ਇੰਜੋਏ ਕਰ ਲਿਓ ਤੇ ਤੁਸੀਂ ਵੀ ਕਮੈਂਟ ਡਾਊਨ ਕਰਿਓ। ਤੇ ਹੁਣ ਅਸੀਂ ਮਿਲਦੇ ਹਾਂ ਨੈਕਸਟ ਵਲੌਗ 'ਚ। Bye bye, thanks for watching.